ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮਾਤਮਾ ਅੱਗੇ ਅਰਦਾਸ ਹੈ, ਅਕਾਲ ਪੁਰਖ ਵਾਹਿਗੁਰੂ ਸੱਚਾ ਪਾਤਸ਼ਾਹ ਜੀਓ, ਕਰਿਓ ਸਾਰਿਆਂ ਦਾ ਭਲਾ ਮੇਰੇ ਦਾਤਾ, ਸਭ ਦੀਆਂ ਮਨੋਕਾਮਨਾਵਾਂ ਜਿਹੜੀਆਂ ਜਾਇਜ਼ ਜਾਇਜ਼ ਜ਼ਰੂਰ ਪੂਰੀਆਂ ਕਰ ਦਿਓ ਮੇਰੇ ਦਾਤਾ। ਸਾਰੇ ਆਪਣੀ ਜ਼ਿੰਦਗੀਆਂ ਦੇ ਵਿੱਚ ਖੁਸ਼ ਰਹਿਣ। ਪਤਾ ਹੀ ਹੈ ਤੁਹਾਨੂੰ, ਪਹੁੰਚੇ ਹੋਏ ਹਾਂ ਆਪਾਂ ਨਾਨਕੇ ਘਰ ਤੇ ਪਿੱਛੇ ਤੁਹਾਨੂੰ ਮੈਂ ਵਾਦੀਆਂ ਦੇ ਦਰਸ਼ਨ ਵੀ ਕਰਵਾ ਰਿਹਾ। ਚੇਤੇ ਆਉਂਦਾ ਵੀ ਆਹ ਜਗ੍ਹਾ ਜਿਹੜੀ ਆਹ ਜਿੰਨੀ ਕੁ ਇੱਥੇ ਤੇ ਲੈ ਕੇ ਇੱਥੇ ਤੱਕ ਸਾਡੇ ਮੰਜੇ ਡਹਿੰਦੇ ਹੁੰਦੇ ਤੇ ਕੋਈ ਪੱਖੇ ਦੀ ਲੋੜ ਨਹੀਂ। ਇੱਥੇ ਜੇ ਸਾਡਾ ਨਾਨਾ ਪਿਆ ਹੁੰਦਾ ਤਾਂ ਅੰਬ ਦੇ ਨੇੜੇ ਨੂੰ ਉਹਨੇ ਰੇਡੂਆ ਲਾ ਲੈਣਾ, ਰਾਤ ਨੂੰ ਵਿਵਿਧ ਭਾਰਤੀ ਵਗੈਰਾ ਸੁਣਦੇ ਰਹਿਣਾ, ਇੱਥੇ ਪੈ ਜਾਣਾ, ਰਾਤ ਨੂੰ ਤਾਰੇ ਗਿਣੀ ਜਾਣੇ। ਅੱਜ ਉਹ ਗੱਲਾਂ ਚੇਤੇ ਆ ਗਈਆਂ ਨੇ ਬੜੀਆਂ ਪੁਰਾਣੀਆਂ ਬਚਪਨ ਦੀਆਂ, ਹੈਂ। ਤੇ ਹੁਣ ਗੱਲ ਇਦਾਂ ਹੀ, ਮਾਮੀ ਨੇ ਤਿਆਰ ਬਰ ਤਿਆਰ, ਸਾਡੀਆਂ ਫੌਜਾਂ ਜਿਹੜੀਆਂ ਤਿਆਰ ਬਰ ਤਿਆਰ ਬੈਠੀਆਂ ਨੇ। ਖੜ੍ਹ ਜਾ, ਮੈਂ ਹੁਣ ਤੁਹਾਨੂੰ ਗੱਲ ਕਰਾਉਂਦਾ, ਮਾੜਾ ਜਿਹਾ ਮਾਮੀ ਵਾਲਾ ਕੈਮਰਾ ਵੀ ਸਾਫ਼ ਕਰ ਲਵਾਂ। ਲਓ ਜੀ, ਮਿਲੋ ਮਾਮੀ ਹੋਰਾਂ ਨੂੰ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਫੌਜਾਂ ਰੈਡੀ।
ਹਾਂ, ਫੌਜਾਂ ਰੈਡੀ ਅੰਬ ਤੋੜਨ ਨੂੰ।
ਅੱਛਾ, ਅੰਬ ਤੋੜਨ ਨੂੰ ਹੈ।
ਹੋਰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਫੌਜਾਂ ਰੈਡੀ ਬੈਠੀਆਂ, ਪਾਉਣੇ ਕਾਹਦੇ ਵਿੱਚ ਅੰਬ ਆਪਾਂ ਨੇ?
ਆਹ ਦੇਖੋ, ਬਾਲਟੀ ਰੱਖੀ ਆਪਾਂ।
ਫਿਰ ਚਾਚੇ ਨੂੰ ਚੜ੍ਹਾ ਦੇਵਾਂ ਕੋਠੇ 'ਤੇ ਜਾਣੀ, ਸਿੱਧੀ ਜਿਹੀ ਗੱਲ ਆ।
ਨਾ, ਇਹ ਤਾਂ ਅੰਬ ਛੋਟੇ ਆ।
ਹਾਂ।
ਉੱਥੇ ਅੰਬ ਬੜਾ ਜਾ।
ਕਿੱਥੇ?
ਬੜੇ ਬੜੇ ਅੰਬ ਉੱਥੇ ਸਾਹਮਣੇ ਆ ਖੇਤ 'ਚ।
ਹੈਂ?
ਉਹ ਸਾਹਮਣੇ ਨੂੰ ਕਹਿੰਦੇ ਮਾਮੀ
ਖੇਤ ਜੀ। 'ਚ।
ਕਿੱਧਰ?
ਉੱਥੇ ਹੈਗਾ ਅੰਬ ਬੜਾ।
ਉਹ ਸਾਹਮਣੇ ਖੇਤ 'ਚ ਆ, ਖੇਤ ਦੇ ਐਂਡ ਜੇ 'ਚ ਅੱਗੇ।
ਕਿਹੜੇ ਭਲਾ?
ਉਹ ਸਾਹਮਣੇ, ਉਹ ਉੱਥੇ ਆ ਸਾਹਮਣੇ।
ਰਸਤਾ ਹੈ ਜਾਣ ਨੂੰ?
ਹਾਂ, ਆ ਖੇਤ ਜੀ 'ਚ ਜਾਣਾ, ਸਿੱਧੇ ਅੰਬ ਕੋਲ ਪਹੁੰਚ ਜਾਣਾ ਸੀ।
ਅੱਛਾ।
ਖੇਤੇ ਖੇਤ ਪੌੜੀ ਲੈ ਜਾਣੀ, ਜੇ ਨਾ ਜਾਣਾ ਪੌੜੀ।
ਪੌੜੀ ਵੀ ਚਾਚੇ, ਪੌੜੀ ਨੂੰ ਵੀ ਚੱਕ ਲੈ ਫਿਰ।
ਆ ਦੇਖ ਪੌੜੀ।
ਇਹ ਐ ਹੱਲਾ ਡੰਡੇ ਨਾਲ ਚੱਲੂ ਕੰਮ। ਚਾਚਾ ਤਾਂ ਸਿੱਧਾ ਹੀ ਹੋ ਲਿਆ ਉੱਥੇ, ਤੁਸੀਂ ਤਾਂ ਬਾਈ ਸੁਪਰ ਪਾਰਟ ਆ, ਚਲੋ ਚੱਲੀਏ ਆਪਾਂ ਵੀ ਫਿਰ।
ਹੋਰ ਚਲੋ, ਚਲੋ ਕੁੜੀਓ, ਜਿਹਨੇ ਜਿਹਨੇ ਜਾਣਾ।
ਚੱਲ ਕੋਈ ਨਾ, ਉਹਨਾਂ ਨੂੰ ਕਰਨ ਦੇ ਆਰਾਮ ਸਾਰੇ ਜਣਿਆਂ ਨੂੰ।
ਹਾਂ, ਤੋੜ ਜਾਈਏ।
ਕਾਕੂ ਆ ਪੁੱਤ, ਤੂੰ ਤਾਂ ਜਾ ਓਏ। ਇੱਕ ਆ ਚੱਕ ਲੈ ਪੁੱਤ, ਇੱਕ ਆ ਬਾਲਟੀ ਚੱਕ ਲੈ।
ਆਹ ਰਹਿ ਗਈ ਭਾਈ ਇਹਨਾਂ ਦੀ।
ਓ ਬਾਲਟੀ ਚੱਕ।
ਰੱਖ ਦੇ ਦੂੰ ਮੰਮੀ। ਤਪਲੇ ਵਾਲੀ ਆ ਇਹ।
ਚਲੋ। ਤਪਲਾ। ਅੱਛਾ, ਅੱਛਾ, ਅੱਛਾ। ਉਹ ਤਾਂ ਕੋਈ ਨਹੀਂ, ਚਲੋ ਛੱਡੋ।
ਉੱਥੇ ਪੱਥਰ ਬਹੁਤ ਹੈ, ਪੈਰ ਤਿਲਕ ਗਿਆ, ਬਾਂਹ ਫੇਰ ਹੋਈ।
ਤੂੰ ਰਹਿਣ ਦੇ ਪੁੱਤ ਕਾਕਾ, ਹਾਂ, ਰਹਿਣ ਦੇ ਕਾਕਾ।
ਹਾਂ, ਲਿਆ ਹੀ ਲਿਆ।
ਆਏ ਅਸੀਂ ਮੁੜ ਕੇ ਹੁਣੇ।
ਆ ਜਾਣਾ।
ਚੱਲ ਮਾਮੀ ਫਿਰ। ਮਾਮੀ, ਮੈਨੂੰ ਇਹ ਪਤਾ ਨਹੀਂ ਵੀ ਇੱਥੇ ਅੰਬ ਕਿਹੜਾ ਏ?
ਬਹਿ ਜਾ, ਬਹਿ ਜਾ, ਆ ਗਿਆ।
ਬੱਲੇ, ਪਰ ਪਹਿਲੀ ਵਾਰ ਸੁਣ ਰਿਹਾ। ਆਹ ਖੇਤ ਨੂੰ ਜਾ ਕੇ ਅਸੀਂ ਹਗਣ ਜ਼ਰੂਰ ਜਾਂਦੇ ਹੁੰਦੇ ਤੇ ਇੱਧਰ ਨੂੰ, ਪਰ ਅੰਬ ਦਾ ਨਹੀਂ ਮੈਨੂੰ ਪਤਾ।
ਅੰਬ ਵੀ ਹੈਗਾ।
ਚੀਂ ਚੀਂ ਦੀ ਆਵਾਜ਼ ਆਉਂਦੀ, ਚੀਂ ਚੀਂ ਦੀ। ਕਿਆ ਬਣਾਉਣਾ ਹੁਣ ਤਾਂ? ਚਟਣੀ? ਉਹ ਚਟਣੀ ਵਾਲੇ ਕਿ ਅਚਾਰ ਵਾਲੇ ਆ ਉਹ? ਅੱਛਾ, ਲੰਬੇ ਲੰਬੇ ਜਿਹੇ ਆ?
ਪੱਕ ਜਾਂਦੇ ਆ, ਖਾਣੇ ਨੂੰ ਮਿੱਠੇ ਜਿਹੇ ਸੋਹਣੇ ਹੁੰਦੇ ਸੀ।
ਤੇ ਚਟਨੀ ਮਿੱਠੇ ਅੰਬ ਦੀ ਵਧੀਆ ਬਣਦੀ ਹੈ ਨਾ।
ਹਾਂ।
ਅਚਾਰ ਬਣਦਾ ਖੱਟੇ ਅੰਬ ਦਾ।
ਹਾਂ।
ਉਹ ਦੇਖੀ ਤੇ ਹੇਠਾਂ ਨਾਲ ਹੀ ਜਾਂਦਾ।
ਵਾਹਿਗੁਰੂ। ਪੂਰਾ ਵਿਊ ਵਧੀਆ ਆ ਗਿਆ ਨਾ। ਤੁਸੀਂ ਡਿੰਗਾ ਪੱਟਦੇ ਪੱਟਦੀਆਂ ਗੈਪ ਬਹੁਤ ਪਾ ਲਿਆ, ਜਿਕਣ ਨਾ ਫੌਜ ਦੀ ਗੱਡੀ ਹੁੰਦੀ ਹੈ ਵੀ ਅਟੈਕ ਨਾ ਹੋ ਜਾਵੇ ਕਿਤੇ, ਵੀ ਇੰਨੀ ਦੂਰੀ ਬਣਾ ਕੇ ਰੱਖਣੀ ਹੈ।
ਅਸੀਂ ਤੁਰ ਤੁਰ ਕੇ ਹੀ ਥੱਕ ਗਏ, ਕਰੀਏ ਕਿਆ ਹੁਣ?
ਤੁਰ ਤੁਰ ਕੇ ਹੀ ਥੱਕ ਗਏ, ਕੰਮ ਕਰਕੇ ਨਹੀਂ ਥੱਕੇ, ਕਿ ਤੁਰ ਤੁਰ ਕੇ ਹੀ ਥੱਕ ਗਏ ਤਾਂ। ਇਹ ਖੇਤ ਵਿੱਚ ਵੀ ਨਾਨੇ ਕਾ ਬਹੁਤ ਬੌਲਦ ਵਾਹੇ ਮੈਂ, ਥੱਲੜੇ ਚਾਰ ਉੱਪਰ ਵਾਲੇ ਚ। ਮੈਨੂੰ ਤਾਂ ਚੱਲ ਪਹਾੜ ਹੀ ਲੱਗਦੇ ਤੇ, ਹੈ ਤਾਂ ਭਲਾ ਪਹਾੜ ਹੀ ਆ ਇਹ। ਛੋਟਾ ਜਿਹਾ ਹੁੰਦਾ ਤਾਂ ਮਹਾਂ ਵੀ ਇੱਥੇ ਨੂੰ ਕਿੱਥੇ ਚੜ੍ਹ ਜੂਗੇ ਅਸੀਂ, ਉਹ ਕਿੱਥੇ ਚਲੇ ਜਾਊਂਗੇ ਉੱਪਰ ਨੂੰ, ਡਰ ਲੱਗਦਾ ਹੁੰਦਾ ਤਾਂ। ਅੱਛਾ, ਉਹ ਹਾਂ ਲੈ ਬਈ ਹੈਗੇ ਅੰਬ ਤਾਂ ਚੋਏ ਜਿਹੇ ਦੇ ਵਿੱਚ ਆ। ਕੁਛ ਨਹੀਂ, ਉਹ ਤਾਂ ਮੁੰਡਾ ਆਉਂਦਾ ਹੋਣਾ ਨਾਲ ਉਹਨੂੰ, ਮੋੜਤਾ ਹੋਣਾ ਉਹਨੂੰ ਪਿੱਛੇ।
ਚੱਲ ਕੋਈ ਨਾ, ਪੱਧਰੀ ਹੋ ਜਗ੍ਹਾ ਹੈ, ਖੜ ਜੂਗਾ। ਧਿਆਨ ਨਾਲ ਆਈ ਹੈ।
ਲੈ ਬਈ, ਚਾਚੇ ਨੇ ਲਾ ਲਈ ਪੌੜੀ, ਲੱਗਿਆ ਚੜ੍ਹਨ ਉੱਪਰ ਹੁਣ। ਚੱਲ ਤੂੰ ਵੀ ਚੜ੍ਹ ਜਾ, ਫੜ ਕੇ ਜਾ, ਤੂੰ ਵੀ ਫੜ ਬਾਲਟੀ ਫੜ ਲੈ ਬੁੱਗੇ।
ਚੌੜ ਨਾ ਕਰਿਓ ਅੰਬ ਪਰ, ਅੰਬ ਹੁੰਦਾ ਤਿਲਕਣ।
ਪਿੱਛੇ ਹੋ ਜਾ ਮਾੜੀ ਜੀ, ਤੂੰ ਵੀ ਜਗ੍ਹਾ ਦੇ ਦੇ ਇਹਨੂੰ। ਅੰਬ ਪਰ ਤਿਲਕਣ ਹੁੰਦੀ ਆ। ਮਾਮੇ ਕਾ ਅਸੀਂ ਨਸਲ ਪਤਾ ਕਿਹੜੀ ਚੋਂ ਆ? ਬਾਂਦਰਾਂ ਵਾਲੀ ਚੋਂ, ਹਨਾ?
ਇੱਕ ਦਰਖਤ ਤੇ 10-10 ਬਾਂਦਰ ਬੈਠੇ ਨੇ, ਮੈਂ ਕਿਹਾ ਜੇ ਦੋ ਚੜ੍ਹ ਜੂਗੇ ਫਿਰ ਕੀ ਹੈ?
ਇਹ ਵੀ ਗੱਲ 16 ਆਨੇ। ਉਹ ਰਾਮ ਗੱਲ ਭੰਨੀ ਨਾ ਹੁਣ ਫਿਰ।
ਇਹ ਉਰੇ ਨੂੰ ਕਿੱਥੇ? ਉੱਥੇ ਚੱਲ ਮਨੀ।
ਕੱਚੇ ਅੰਬ ਹੈ? ਅੱਛਾ, ਧਰਤੀ ਕੱਚਿਆਂ ਦੀ। ਚਲੋ ਚਲੋ, ਸ਼ਾਬਾਸ਼, ਬਚਾ ਕੇ ਕੱਪੜੇ।
ਉਹਨਾਂ ਦਾ ਕੱਦੂਕਾਸ ਨਹੀਂ ਹੱਥ 'ਚ ਫੜ ਕੇ ਹੋਣਾ ਲੋਟ। ਅੰਬ ਬਹੁਤ ਵਧੀਆ ਉਹ ਗੋਲ, ਉਹਦਾ ਕੱਦੂਕਾਸ ਨਹੀਂ ਹੋਣਾ।
ਇਹ ਵੀ ਦੋ, ਇੱਕ ਅੰਬ ਹੋਰ ਖੜਾ ਨਾਲ ਇਹਦੇ। ਦੋ ਅੰਬ ਹੈ। ਇਹ ਅਸੀਂ ਲੈ ਕੇ ਆਉਣ ਲੱਗੇ ਤੇ ਮਾਮੇ ਸੋਚਦੇ ਨਹੀਂ ਤੇ ਆਪਾਂ ਵੀ ਯਾਰ ਆਪਾਂ ਉਹ ਕਰਾਂਗੇ। ਉਹ ਬਚਾ ਕੇ ਫੜੋ ਬਈ। ਮੈਂ ਕਿਹਾ ਨਾ ਬਾਲਟੀ ਉੱਪਰ ਨਾ ਫੜਾ ਦੀ ਇਹਨਾਂ ਨੂੰ।
ਛੋਟੀ ਬਾਲਟੀ ਚਾਚੇ ਨੂੰ ਫੜਾਈ ਜਾ ਸਕਦੀ ਹੈ।
ਉੱਪਰ ਤੇ ਕੌਣ ਫੜਾਊਗਾ ਥੱਲੇ ਫਿਰ?
ਮਨੀ, ਤੂੰ ਉਹ ਬੜੇ ਪੱਥਰ 'ਤੇ ਬਹਿ ਜਾ ਜਾ ਕੇ। ਮਨੀ।
ਬਾ ਮੈਂ ਤਾਂ ਤੁਸੀਂ ਵੀਡੀਓ ਬਣਾਉਣ ਜੋਗਾ ਹੀ ਛੱਡਿਆ ਹੋਇਆ। ਚਲੋ ਭਾਈ ਠੀਕ ਆ, ਕੋਈ ਨਹੀਂ, ਇਹ ਵੀ ਦਿਖਾਉਣਾ ਜ਼ਰੂਰੀ ਹੈ ਫਿਰ। ਨਾ ਗਿਰ ਵੀ ਜਾਉਂਗੇ ਚੱਲ, ਪਰ ਉਹ ਲੱਭਣੇ ਨਹੀਂ ਨਾ ਫਿਰ, ਟਿਕਾਣੇ ਨਹੀਂ ਨਾ ਗਿਰਨੇ। ਇਹ ਤੂੰ ਕਿੱਥੇ ਚੱਲੀ ਹੁਣ? ਤੂੰ ਕਦੇ ਲੱਗੀ ਚੜਨ?
ਤੁਸੀਂ ਉੱਠ ਖੜੋ ਮਾਮੀ ਇੱਥੇ।
ਉਹ ਨਹੀਂ ਯਾਰ, ਉਹ ਚਾਚੇ ਲੱਭਣੇ ਨਹੀਂ ਯਾਰ।
ਇੱਥੇ ਕੱਚਾ ਦੇਖ, ਇੱਥੇ ਗਿਰਦੇ ਨੇ।
ਔਰ ਇਹ ਉਹ ਬਸ ਦੋ ਤਿੰਨ ਉਹ ਆਲੇ ਦੁਆਲੇ ਗਿਰ ਕੇ ਕਿਆ ਫਾਇਦਾ ਹੁੰਦਾ? ਕਿਆ ਲਾ ਫਾਇਦਾ ਹੀ ਨਹੀਂ ਕੋਈ ਵੀ।
ਤੂੰ ਵੀ ਤਾਂ ਮੰਮੀ ਕਿੱਧਰ ਫਿਰਦੀ?
ਲਾ।
ਪਰੇ ਹੋ ਜਾਓ ਤੁਸੀਂ ਸੁੱਖੋ। ਆਹ ਦੇਖੋ ਉੱਪਰ ਖੜਾ ਸਿਰ ਦੇ ਤੁਹਾਡੇ।
ਆ ਦੇਖੋ ਭੈਣ, ਆ ਜਾ। ਪੱਕੇ ਗਿਰਦੇ ਆ।
ਪੱਕੇ ਐ। ਨਹੀਂ, ਪੱਕੇ ਨਹੀਂ ਹੈਗੇ, ਕੱਚੇ ਵੀ ਹੈਗੇ ਵਿੱਚ।
ਪੱਕੇ, ਪੱਕੇ ਕਿਤੇ ਪੱਕ ਗਏ ਹੁਣ।
ਓਏ ਬਈ, ਫੁੱਟਦੇ ਆ, ਫੁੱਟਦੇ ਆ, ਫੁੱਟਦੇ ਆ।
ਇੱਧਰ ਨਾ ਸਿੱਧਾ, ਇੱਧਰ ਪੱਥਰ।
ਬਸ ਰੁਕ ਜਾਓ ਯਾਰ, ਤੁਸੀਂ ਤਾਂ ਗਲਤ ਬੰਦੇ ਮੈਂ ਦੇਖ ਲਏ, ਤੁਸੀਂ ਬਰਬਾਦੀ ਜ਼ਿਆਦਾ ਕਰਦੇ, ਕੰਮ ਘੱਟ ਕਰਦੇ ਤੁਸੀਂ।
ਪਹਿਲਾਂ ਹੁਣ ਇਕੱਠੇ ਕਰੋ।
ਹਾਂ।
ਇੱਧਰ ਫਰਸ਼ ਪਰ ਫੁੱਟਦੇ, ਇੱਧਰ ਨਾ ਫੁੱਟ। ਆ ਮੈਂ ਤਾਂ ਹੀ ਕੱਚਾ ਤਾਂ ਝਾੜੇ ਇੱਧਰ।
ਦੇਖ ਖੁਸ਼ਬੂ ਕਿੰਨੀ ਆਉਂਦੀ ਜਿਹੜੇ ਫੁੱਟੇ ਆ ਵਿੱਚ ਆ ਦੇਖ।
ਹੁਣ ਭਾਬੀ ਇਹ ਹਜੇ ਕੱਚੇ ਹੋਏ ਪਹਿਲਾਂ ਉਹਨਾਂ ਨੂੰ। ਆਹ ਦੇਖ, ਇਹ ਅਚਾਰ, ਇਹ ਅਚਾਰ ਵਾਲਾ ਅੰਬ ਨਹੀਂ ਹੈ।
ਕਾਹਦੇ? ਹਾਂ ਹਾਂ, ਇਹਦੀ ਚਟਣੀ ਬਣਨੀ ਆ। ਆਹ ਚੀਜ਼ ਦੇਖਣ ਵਾਲੀ ਗੱਲ ਆ ਇਹ। ਇਹ ਪਤਾ ਲੱਗ ਗਿਆ ਮਾਮੀ ਨੂੰ ਲੈ। ਸੁਖਵੀਰ, ਆਹੀ ਉਹ ਗੱਲ ਆ ਫਿਰ ਹੁਣ।
ਅੱਧੇ ਦਾ ਉਹ ਵਿੱਚ ਨੂੰ ਗਿਰ ਗਏ।
ਇੱਥੇ ਬਹਿ ਜਾ, ਪੱਥਰ ਪਰ ਉੱਚੀ ਨਾ ਪਰ ਭਾਈ ਆ।
ਕਾਕੂ।
ਇਹਦੇ ਪਰ ਤਾਂ ਬਹੁਤ ਅੰਬ ਆ ਯਾਰ, ਕਿਆ ਲੋੜ ਐ ਇੰਨਾ।
ਇਹ ਤਾਂ ਹੋਰ ਪੈ ਜਾਣਾ ਹਜੇ। ਇਹ ਸਾਰੇ ਫੁੱਟ ਗਏ ਤੁਹਾਡੇ ਅੰਬ।
ਦੇਖਿਆ ਫਿਰ, ਮੈਂ ਜਿੰਨਾ ਮਰਜ਼ੀ ਕਹਿ ਲਾ ਬਸ ਇਹਨਾਂ ਨੂੰ। ਹਰ ਜਿਹੜੀ ਵੀ ਗੇਰ ਦੇ ਫੁੱਟਦੇ ਹੀ ਆ ਡਾਇਰੈਕਟ ਉਹ। ਆ ਜਿਹੜਾ ਤੂੰ ਗੇਰਦਾ ਉੱਪਰ ਤੇ ਵੀ ਫੁੱਟਦੇ ਆ।
ਕੱਚਾ ਉਰੇ ਯਾਰ, ਆ ਦੇਖ, ਕੱਚੇ ਪਰ ਗੇਰਦਾ ਮੈਂ।
ਅੱਛਾ, ਹਾਂ, ਅਰੇ ਠੀਕ ਹੈ।
ਨਾ, ਅੰਬਾਂ ਤਾਂ ਅੰਬ ਵੱਜਦੇ ਆ।
ਉਹ ਅੰਬ ਪਰ ਅੰਬ ਵੱਜ ਕੇ ਨਹੀਂ ਟੁੱਟਦਾ ਹੁੰਦਾ। ਪਰੇ ਨਹੀਂ ਚਲੇ ਗਏ।
ਲਓ ਜੀ।
ਚਲੋ। ਲਓ ਜੀ, ਇੱਥੇ ਤੇ ਮਾੜੀ ਜਿਹੀ ਝਾੜ ਲਈਆਂ, ਸਰ ਜਾਣਾ ਮੈਨੂੰ ਲੱਗਦਾ, ਜੇ ਨਾ ਹੋਇਆ ਫੇਰ ਦੁਬਾਰੇ ਚੜ੍ਹ ਜਾਂਗੇ ਅੱਗੇ। ਪਰ ਇਹਦੇ ਵਿੱਚ ਤੇ ਫੁੱਟੀਆਂ ਹੋਈਆਂ ਅੰਬੀਆਂ ਬਹੁਤ ਆ, ਪੰਗਾ ਇਹ। ਥੱਲੇ ਡੰਡਾ ਚੱਕ ਨਹੀਂ ਬੁੱਗੇ ਨਾਲ, ਤੈਨੂੰ ਕਿਹਾ ਛੋਟੂ।
ਆ ਜਾ ਬਈ, ਤੂੰ ਵੀ ਆ ਜਾ ਹੁਣ।
ਇਹ ਵੀ ਕਹਿੰਦਾ ਮੈਂ ਪੌੜੀ ਤੇ ਬਗੈਰ ਚੜ੍ਹ ਜਾਣਾ, ਫੜ ਕਰ ਫਲਾਣਾ।
ਬਗੈਰ ਚੜ੍ਹਨਾ।
ਹੈਂ?
ਪੌੜੀ ਤੇ ਬਗੈਰ।
ਲੈ ਦੇਖ ਲੈ, ਹੈ ਪੰਪ 'ਚ ਆਈ ਜਾਂਦਾ। ਇਹ ਪੰਪ 'ਚ ਹੈ।
ਆ ਲੋ, ਆ ਲੋ।
ਇਹ ਲੈ।
ਉਹਦੇ ਗੱਲ ਸੈਟਿੰਗ ਨਹੀਂ ਸੀ ਆਣੀ, ਪੌੜੀ ਵਾਲੇ ਦੀ ਵਜ੍ਹਾ ਨਾਲ ਨਾ।
ਅੱਛਾ।
ਠੀਕ ਹੈ ਯਾਰ।
ਚਲੋ ਫਿਰ, ਚਲੋ, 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 ਸ਼ਾਬਾਸ਼।
ਕਹਿੰਦਾ ਉਹ ਕਹਿੰਦਾ ਠੀਕ ਹੋ ਗਈ, ਰਹਿਣ ਦੇ।
ਕਿਹਨੂੰ ਡਿੱਗਦੀ ਕਿਆ?
ਚੱਕੂ ਨੂੰ।
ਅੱਛਾ ਅੱਛਾ, ਉਹਨਾਂ ਨੂੰ ਖਦੇੜਿਆ ਉੱਪਰ ਉਹਨਾਂ ਨੇ।
ਨਿਕਲ ਗਈ ਕਿ ਟੁੱਟ ਗਈ?
ਮੀਂਹ ਆ ਗਿਆ।
ਦੇਖੀ ਹੁਣ।
ਮੀਂਹ ਆ ਗਿਆ ਬਈ, ਮੀਂਹ ਆ ਗਿਆ। ਲੋਕੀ ਕਹਿੰਦੇ ਗੜੇ ਜਿੱਦਾਂ ਮੀਂਹ ਆ ਗਿਆ।
ਮਨਜੀਤ, ਕਿਆ ਕਰੀ ਜਾਨੀ ਹੈ?
ਆਹ ਦੱਸੋ ਵੀ ਕਿਆ ਚੀਜ਼ ਆ? ਖਾਣੇ ਵਾਲੀ ਕੋਈ ਚੀਜ਼ ਨਹੀਂ ਹੈਗੀ ਇਹ।
ਕਹਿੰਦੇ ਇਹਨੂੰ ਲਾਲ ਜਿਹਾ ਹੋਇਆ ਹੁੰਦਾ ਖਾ।
ਇਹ ਨਹੀਂ ਹੋਗਾ ਦੂਆ ਉਹ।
ਕੋਰੜਾ ਕਿਆ ਚੀਜ਼ ਆ ਇਹ ਭਲਾ ਇਹ?
ਉਹ ਗੁੱਲਰ ਆ, ਉਹਨੂੰ ਗੁੱਲਰ ਆ।
ਇਹ ਕਿਆ ਮੈਨੂੰ ਅੰਜੀਰ ਵਰਗਾ ਲੱਗਦਾ ਇਹ।
ਮੈਨੂੰ ਮੈਂ ਵੀ ਪਾਇਆ ਤਾਂ ਜੀ ਬਲੌਗ, ਮੈਨੂੰ ਵੀ ਅੰਜੀਰ ਹੀ ਦੱਸਿਆ ਤਾ ਜਦ ਉੱਥੇ ਤਾਂ ਮਨਜੀਤ।
ਆ ਉਹ ਨਹੀਂ ਹੈਗਾ।
ਹਾਂ
ਉਹ ਲਾਲ ਹੈ ਤੇ ਲਾਲ ਤਾਂ ਫਲ, ਉਹ ਲਾਲ ਹੋ ਗਿਆ ਤਾ।
ਹਾਂ, ਦੇਖ ਤਾਂ ਭੰਨ ਕੇ ਇੱਕ ਕਿਆ ਚੀਜ਼ ਨਿਕਲਦੀ ਇਹਦੇ ਵਿੱਚ ਤੇ।
ਇਹ ਖਾਣੇ ਵਾਲਾ ਨਹੀਂ ਹੈਗਾ।
ਉਹ ਭੰਨ ਕੇ ਤਾਂ ਦੇਖੀ ਉਮਰ ਜਿਹਾ ਪੰਨੀ ਨੂੰ
ਨਾਖਾਂ ਵਰਗਾ।
ਦੇਖੇ।
ਖਾਣੇ ਵਾਲਾ ਉਹ ਖੜਿਆ ਉੱਪਰ ਜਾਮਣ ਦੇ ਪਿੱਛੇ, ਉਹ ਦੇਖੋ।
ਅੱਛਾ, ਉਹ ਹੈ ਅੰਜੀਰ ਫਿਰ।
ਮੈਂ ਕਹਿੰਦਾ ਮੀਂਹ ਆ ਰਿਹਾ।
ਆ ਰਿਹਾ ਮੀਂਹ।
ਆ ਗੁੱਲਰ ਹੈ।
ਟੁੱਟਦਾ ਨਹੀਂ।
ਭੰਨ ਕਾਹੀ ਚੀਜ਼ ਪਰ ਮਾਰ ਕੇ ਸੁਖਵੀਰ, ਇੰਨਾ ਟਾਈਮ ਥੋੜਾ ਲਾਈਦਾ ਹੁੰਦਾ। ਇਹ ਜਿਹਦੇ ਬੀਜ ਦੇਖ ਕੇ ਦੱਸਣਾ।
ਮੈਂ ਕਿਆ ਕਹਿੰਦਾ,
ਹਾਂ, ਪੈਰੇ ਮਾਰ ਉੱਪਰ ਚੱਲ ਲੈ।
ਨਹੀਂ।
ਇਹ ਬਲ ਬਲ ਬਲ, ਫੜਾ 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 ਫੜਾ, ਚੱਕੀ ਚੱਕੀ ਉੱਪਰ
ਆ ਕੀ ਬਣ ਗਿਆ?
ਕਚੁੰਬਰੇ ਕੱਢਤਾ ਰੱਖ ਕੇ। ਉਹੀ ਉਹਦੇ ਨਾਲ ਦਾ ਹੀ ਹੈ, ਅੰਜੀਰ ਟਾਈਪ ਇਹ ਵੀ। ਆ ਦੇਖ, ਆਹੀ ਕੁਛ ਹੁੰਦਾ ਉਹਦੇ ਵਿੱਚ ਵੀ, ਉਹਦੇ ਨਾਲ ਦਾ ਹੀ ਹੈ ਬੁੱਗੇ ਵੀ।
ਮੰਮੀ, ਉਹ ਉੱਪਰ ਦੇਖੂੰਗਾ ਹੈ।
ਹਾਂ, ਆ ਜਾਨਵਰਾਂ ਵਾਸਤੇ ਹੈ। ਹੈ ਮਨਜੀਤ?
ਹੂੰ।
ਹਾਂ, ਆ ਕਹਿੰਦੇ ਜਿਹੜਾ ਜ਼ਿਆਦਾ ਬਾਂਦਰ ਖਾਂਦੇ ਗੁੱਲਰ।
ਗੁੱਲਰ।
ਕਿੱਥੇ ਕਿਲੋ
ਆ ਦੇਖੋ ਸਾਹਮਣੇ ਹੈ ਲੱਗੇ ਵੇ,
ਇਹਦੇ ਪਰ? ਅੱਛਾ ਹਾਂ, ਉਹ ਕਿੰਨੇ ਲੱਗੇ ਵੇ ਉੱਪਰ ਹਨਾ ਇਹ ਵੀ।
ਇਹਦੇ ਵਰਗੇ ਹੀ ਲੱਗਦੇ ਆ।
ਹਾਂ, ਇਹਦੀ ਗੱਲ ਕਰਦੇ ਜੀ। ਆ ਦੇਖੋ, ਪਤਾ ਨਹੀਂ ਕੀ ਕੀ ਲੱਗਿਆ ਵਾ ਆਈਟਮ, ਪਰ ਹੁਣ ਤੁਹਾਨੂੰ ਦਿਖਣੀ ਨਹੀਂ ਹੈਗੀ ਕਿਉਂਕਿ ਚਾਨਣਾ ਉੱਪਰ ਵਾਲੀ ਸਾਈਡ ਨੂੰ।
ਮਨੀ ਤਾਂ ਇੰਨਾ ਕੁ ਬਹੁਤ ਇੱਕ ਬਾਲਟੀ ਹੈ ਨਾ, ਹਾਂ ਵੱਢ ਕੇ ਦੁੱਗਣ ਹੋ ਜਾਣਾ ਤੇ ਬਹੁਤਾ ਸਿਆਣਾ।
ਆ ਯਾਰ ਮਾੜਾ ਜਿਹਾ ਬਾਹਰ ਮਾੜਾ ਜਿਹਾ। ਇਹ ਤਾਂ ਕੰਮ ਨਿਬੜੇ ਤੇ ਨਿਬੜਨਾ। ਦੇਖੀ, ਹਾਂ ਚਲੀ
ਇਹ ਭਾਈ ਬੈੱਡ ਨਹੀਂ ਚੱਕੂਗਾ
ਬਈ। ਬੈੱਡ ਵੀ ਹੈ, ਹੈਵੀ ਹੈ, ਹੈਵੀ ਹੈ
ਸਾਤੇ ਵੀ ਨਹੀਂ ਚੱਕ ਹੁੰਦਾ, ਮਜਬੂਰੀ ਦੇਖੋ ਕਿਆ ਕਰਨਾ।
ਕੰਮ ਕਰ ਦੂੰਗਾ ਅਸੀਂ ਪਰ ਬੈੱਡ।
ਪਹਿਲੇ ਹੈ ਨਾ ਇਹ।
ਬੈੱਡ, ਹੈਵੀ ਆ। ਮਾੜਾ ਬੈੱਡ ਥੋੜੋ ਬਣਵਾਇਆ ਵਾ ਤੁਸੀਂ।
ਹਾਂ,
ਇਹ ਹਿੱਲਦਾ ਨਹੀਂ ਛੇਤੀ ਛੇਤੀ, ਐਂ ਲੱਗਦਾ ਜਿਵੇਂ ਪੱਥਰ ਕਸੇ ਪਏ ਉੱਪਰ। ਮੇਰੀ ਗੱਲ ਹੈ ਇੱਥੇ ਜੀ ਕਹਿੰਦੇ ਵੀਰੇ ਰੱਖ ਲਓ।
ਉਹ ਵੀ ਪਹਿਲੀ ਲੱਕੜੀ ਹੈ। ਇੱਥੇ ਹੀ ਇੱਥੇ
ਐਂ ਡਾ ਦੋ।
ਲੰਬਾ ਉਹਦੇ ਨਾਲ ਦੀ ਲਾ ਦੇ ਫਿਰ।
ਇਹਦੇ ਪਰ ਵੀ ਕੱਪੜਾ ਬਚਣਾ, ਰੇਤਾ ਇਹਦੇ ਪਰ ਵੀ ਲੱਗਿਆ ਵਾ।
ਪਾਣੀ ਉਹ ਗੇਰ ਦੇਣਾ ਇਹਦੇ ਪਰ, ਹੋਰ ਕਿਆ।
ਮਾੜਾ ਕਹਿ
ਇੱਥੇ ਨੂੰ ਵਿਛਾ, ਇੱਥੇ ਨੂੰ ਡਾ, ਇੱਥੇ ਨੂੰ ਅੱਧੀ ਸਾਈਡ ਡਾਲਾ ਉਰਲੀ ਸਾਈਡ।
ਲੈ ਯਾਰ, ਲੈ ਕਿਆ ਚਾਚੇ ਯਾਰ, ਇਹਦੇ ਪਰ ਪਹਿਲਾਂ ਕੱਪੜਾ ਅੱਛਾ ਪਾਣੀ ਮਾਰ ਦੇਣਾ, ਫਿਰ ਸਾਰੇ ਚਿਕੜੀ ਹੋ ਜਾਣੀ ਖੜਨੇ ਸਾਨੂੰ।
ਪਰੇ ਹੋ ਜਾ ਹੁਣ। ਕਿੰਨੀ ਹੋਣੀ ਆ, ਸੁੱਕ ਜਾਣਾ ਯਾਰ ਉਹਦਾ ਬਣਾ।
ਹਾਏ ਰੱਬਾ,
ਹਾਂ, ਜਾਨੂੰ ਗੱਲਾਂ ਮਾਰਨੀਆਂ ਤਾਂ ਝਾੜੂ ਲਿਆਉਣੇ ਜਾ ਕੇ, ਜਾਨੂੰ ਕੰਮ ਹੋ ਜਾਣਾ।
ਹੁਣ ਜਿਹੜੀ ਚਿਕੜੀ ਹੋ ਗਈ ਤਿਲਕਦੇ ਬੱਚੀ ਜਾਉਂਗੇ ਅਸੀਂ ਆਲੇ ਦੁਆਲੇ
ਉਹ ਬਾਈ ਗਲਤ ਨਹੀਂ ਲੰਘ ਗਿਆ, ਅਸੀਂ ਮੰਗਾਇਆ ਤਾਂ ਉੱਤੇ ਠੰਡਾ ਥਾਈ ਪਾਣੀ, ਉਹ ਲੰਘ ਗਿਆ ਨਹੀਂ ਤਾਂ।
ਹਨਾ।
ਬਸ ਬਹੁਤਾ ਨਹੀਂ ਮਾਰਨਾ ਆਪਾਂ ਨੇ, ਬਸ ਥੋੜਾ ਜਿਹਾ ਹੀ ਮਾਰਨਾ।
ਚਲ ਕੋਈ ਨੀ, ਜਾਣ ਦੇ।
ਚੱਲ ਹੁਣ ਐ ਕਰੋ, ਉਹ ਅੰਬ ਵੀ ਸੁੱਟੋ ਲਿਆ ਖੇਤ।
ਉਹ ਮਾਮੇ ਅੰਬ ਥੋੜੇ ਜਿਹੇ ਜਿਹੜੇ ਅਚਾਰ ਵਾਲੇ ਆਪਾਂ ਨੂੰ ਜੁਦਾ ਰੱਖਣੇ, ਦੂਏ ਦੂਏ ਜੁਦੇ।
ਉਹ ਮੋਟੇ ਮੋਟੇ ਚਟਣੀ ਵਾਸਤੇ ਲੈਦਾ ਕੱਢ ਲੈਣੇ ਆਪਾਂ ਨੇ।
ਮੈਂ ਜਿਹੜੇ ਫੁੱਟੇ ਜਿਹੇ ਹੋਏ ਉਹ ਕੱਢੋ ਚਟਨੀ ਵਾਸਤੇ ਲੈ ਕੇ, ਲੈ ਲੈ ਲੈ।
ਇਹ ਚ ਮੋਟੇ ਵੀ ਆ ਨਾ,
ਅੱਛਾ ਲੈ ਪੁੱਤ, ਮੈਨੂੰ
ਬਾਅਦ ਚ ਕੱਢੇ ਜਾਊਂਗਾ ਇਕੱਠੇ।
ਸਾਰੇ ਮੋਟੇ ਇੱਕ ਸਾਈਡ ਲਾ ਦੇਣੇ, ਪਤਲੇ ਇੱਕ ਸਾਈਡ ਲਾ ਦੇਣੇ।
ਫੜਾ ਕੈਮਰਾ।
ਸਮਝਦਾ ਮੇਰੀ ਗੱਲ? ਸਾਰੇ ਮਿਕਸ ਇਕੱਠੇ ਕਰ ਲਾ। ਹੁਣ ਇਹਨਾਂ ਪਾਣੀ ਕਿੰਨਾ ਬਰਬਾਦ ਕਰੂੰਗਾ, ਉਹ ਚੱਕ ਲਿਆ ਉਹ ਵੀ।
ਆ ਤਾਂ ਪੰਜ ਸਾਹਿਬ ਐਵੇਂ
ਚੱਲ ਫਿਰ ਢੱਕਣ ਚਕਾ ਲੈ ਜਾ ਚਾਚੀ ਨਾਲ, ਫਿਰ ਹੋਰ ਕਿਆ ਕਰਨਾ ਬਾਈ।
ਤਸਲਾ ਪਿਆ ਇੱਥੇ।
ਬਚਾ ਕੇ, ਤੂੰ ਵੀ ਤਿਲਕਣ ਵਾਲਾ ਕੰਮ ਕਰ ਲਿਆ। ਆਮ ਕੀ ਬਣੇਗੀ ਚਟਨੀ ਐਂਡ ਅਚਾਰ। ਚਾਚਾ ਤਿਲਕੀ ਨਾ, ਇੱਥੇ ਤਿਲਕਣਾ ਹੁਣ। ਚਲ ਵਧੀਆ ਹੋਇਆ ਕੰਮ। ਓ ਵਾਹ ਜੀ ਵਾਹ, ਆਹ ਫੋਟੋ ਖਿੱਚਣ ਦੀ ਬਣਦੀ ਹੈ। ਹਾਂ, ਹਾਂ।
ਬੈੱਡ ਪਰ ਨਹੀਂ, ਬੈੱਡ ਪਰ ਨਹੀਂ, ਸਾਈਡ
ਨਲਾ ਕੇ ਪਾਉਣੇ ਆ ਬੈੱਡ ਪਰ ਤਾਂ ਇਹ।
ਇਹਦੇ ਵਿੱਚੇ ਗੇਰ ਦੀ।
ਹਾਂ, ਵਿੱਚ ਵਿੱਚ ਸੁੱਟ ਦੇ ਸਾਰੇ।
ਰੱਖੋ ਬਰਾਬਰ ਨੂੰ।
ਉਹ ਬੁੱਗੇ ਨਾਲ ਹੀ ਰੱਖ ਜਿਹੜੇ ਛਾਂਟਣੇ ਆ ਬੜੇ ਇੱਕ ਪਾਸੇ ਰੱਖ।
ਓਏ ਹੋਏ ਹੋਏ ਹੋਏ।
ਉਹ ਚਾਚੇ, ਨਹੀਂ। ਤੈਂ ਇਹਨਾਂ ਨੂੰ ਕਿਆ ਸੋਚਿਆ, ਸਰਫ ਤਾਂ ਮੈਂ ਤੈਨੂੰ ਦਈ ਤੀ ਭਾਂਡਿਆਂ ਵਾਸਤੇ ਵੀ ਕੋਈ ਤੈਂ ਸਰਫ ਨਹੀਂ ਧੋਤੇ।
ਵਿੱਚੇ
ਹੋਰ।
ਤਸੱਲੀ ਕਰਾਉਣੀ ਐ ਨੇ।
ਉਹ ਚਾਹ ਜਮਾ ਹੀ ਨਾ ਲੱਗਿਆ ਰਹਿ ਜਾਵੇ, ਮੈਂ ਕਿਹਾ ਜਮਾ ਹੀ ਉਹ ਚੀੜ ਰਹੀ ਨਾ।
ਚਾਹਾ ਜਿਹਨੂੰ ਕਹਿੰਦੇ ਚਾਹਾ, ਹੈਂ।
ਹਾਂ।
ਆ ਕਿਆ ਗੱਲ, ਗੱਡੀ ਪੂਰੀ ਪੂਰੀ ਨਿਕਲਦੀ ਹੈ, ਕਿਆ ਰੌਲਾ?
ਲੰਘ ਜਣੀ, ਲੰਘ ਜਣੀ।
ਦੇਖ ਲੈ।
ਨਹੀਂ ਫੇਰ ਚਾਬੀ ਮੰਗਾਨਾ ਘਰੋਂ।
ਪੈਣੀ ਅੱਗੇ ਪਿੱਛੇ।
ਦੇਖੀ ਕਦੇ ਗੈਲ ਨਾ ਲਾ ਦੀ ਬਾਈ।
ਨਿਕਲ ਗਿਆ ਤਾਂ ਨਿਕਲ ਗਿਆ।
ਵੈਸੇ ਹੈਗਾ ਰਸਤਾ, ਐ ਥੋੜ੍ਹਾ ਲਾਈ ਦੀ ਮੈਂ।
ਹਾਂ, ਟਾਇਰ ਪਤਾ ਕਿੰਨਾ ਹੇਠਾਂ ਗਿਆ ਉਹਦਾ ਗੱਡੀ ਦਾ।
ਚੱਲ ਉਹਨੇ ਸੇਫਟੀ ਵਾਸਤੇ ਤਾਰਿਆ ਪੁੱਤ, ਵੀ ਗੱਡੀ ਨੂੰ ਉਹ ਨਾ ਹੋ ਜਾਵੇ। ਉਹ ਆ ਤਾਂ ਉਹ ਵੀ ਚੱਕੀ ਧੋਤੇ ਹੋਊਗੇ ਕਿ ਨਹੀਂ?
ਇਹ ਤਾਂ ਧੋਏ ਵੀ।
ਨਹੀਂ ਯਾਰ, ਮੈਨੂੰ ਨਹੀਂ ਲੱਗਦਾ।
ਕੋਈ ਹੋਰ ਥੱਲੇ ਨੂੰ ਉਹ
ਸਰੀਰ ਕਿਆ ਲੱਗੀ ਕਰਨ ਹੁਣ? ਅੱਛਾ, ਪਾਣੀ ਪੀਣਾ, ਸੱਚ ਪਾਣੀ ਆ ਗਿਆ ਬਾਈ। ਠੀਕ ਹੈ ਵੀ ਅੰਬ ਤੋੜੇ ਬਹੁਤ ਇਹਨਾਂ ਨੇ। ਜਿੰਨੇ ਮਰਜ਼ੀ ਦੇਖੀ ਜਾ ਚਾਚੇ ਯਾਰ, ਸਿੱਧੇ ਚੱਕ ਕੇ ਸਾਰੇ ਕੱਢਣੇ ਹੀ ਪੈਣੇ ਆ ਤਾਂ।
ਨਹੀਂ, ਨਹੀਂ, ਮੋਟੇ ਮੋਟੇ ਕੱਢ ਲਵਾਂ ਪਹਿਲਾਂ, ਜਿੰਨੇ ਕੁ ਨਿਕਲਦੇ ਆ ਵਿੱਚ।
ਓਹੋ, ਤੈਨੂੰ ਦੱਸਤਾ ਮੈਂ, ਲੋੜ ਹੀ ਨਹੀਂ।
ਪਹਿਲਾਂ ਤਾਂ ਸਾਰੇ ਹੀ ਕੱਢ ਲਓ ਐਂ ਫਿਰ।
ਹਾਂ, ਜਦ ਇਹਦੇ 'ਤੇ ਕੱਪੜਾ ਘੁੰਮਣਾ, ਜਦ ਰੱਖੀ ਜਾਈਂ ਸਾਈਡ ਸਾਈਡ ਪਰ। ਹੁਣ ਬਣੀ ਗੱਲ, ਹੈਂ? ਸਪੀਡ ਫੜ ਗਿਆ ਜਦ ਚਾਚਾ, ਇਹ ਚਾਚੇ ਲਵੇੜਨਾ ਇੰਨਾ ਕੰਮ ਫਿਰ। ਮੈਂ ਕਿਆ ਕਰਾਂ, ਮੇਰਾ ਵੀ ਜੀ ਕਰਦਾ ਹੈ ਇੱਧਰ ਕੰਮ ਕਰਨ ਨੂੰ, ਮੈਨੂੰ ਕੈਮਰਾ, ਫਿਰ ਤੁਹਾਨੂੰ ਪਤਾ ਕੈਮਰਾ ਵੀ ਚਲਾਉਣਾ ਜ਼ਰੂਰੀ ਹੈ।
ਕੈਮਰਾਮੈਨ ਫੋਕਸ ਕਰੋ।
ਆਹੋ। ਉਹ ਲਿਆਓ ਪਾਣੀ ਦਾ ਘੁੱਟ, ਮੈਨੂੰ ਵੀ ਦੇ ਦਿਓ, ਸਾਨੂੰ ਵੀ।
ਚਾਚੀ, ਇੱਕ ਕੰਮ ਕਰ ਲੈ, ਜਿਹੜੇ ਵੀ ਤੁਸਕ ਦੇ ਵਿੱਚ ਜੋ ਵੀ ਸਮਾਨ ਸਾਨੂੰ ਉਹ ਦੱਸ ਵੀ ਕਿੱਥੇ ਕਰੀਏ, ਉਹਦਾ ਇੱਕ ਪਾਸਾ ਲਿਆ ਧੋਣੇ ਲੈਣ ਲਾਈਏ।
ਹਾਂ, ਉਹ ਵੀ ਧੋਣੇ ਜਿਹੜੇ ਭਾਂਡੇ ਪਏ ਆਪਣੇ ਤੁਸੀਂ।
ਪਾਣੀ ਹੈ ਪੂਰਾ?
ਪਾਣੀ ਹੈ।
ਪਾਣੀ ਹੈਗਾ, ਉਹ ਡਰਮਾਂ ਦੇ ਵਿੱਚ ਦੋ ਡਰਮ ਭਰੇ ਹੋਏ ਆ।
ਦੇਖ ਲੈ ਮਰਜ਼ੀ ਤੇ।
ਫਿਰ ਇਹ ਨਾ ਹੋਵੇ ਵੀ ਤੁਸੀਂ ਅੱਧ ਵਿਚਾਲੇ ਹੀ ਆਏ, ਮੈਂ ਸੋਚਿਆ।
ਨਹੀਂ, ਨਹੀਂ, ਮੈਂ ਚਾਚੇ ਰਹਿੰਦੇ ਤਾਂ ਨਹੀਂ ਅੱਧ ਵਿਚਾਲੇ। ਮੇਰੀ ਗੱਲ ਸੁਣ, ਜਿਹੜਾ ਪਾਣੀ ਆ ਹੈ ਇਹਦੇ ਗਲੇ ਧੋ ਹਲ ਪਹਿਲਾਂ ਕੱਚੇ ਗਲੇ ਤੁਸਕ। ਮਾੜੇ ਮੋਟੇ ਨੇੜੇ ਵਾਲੇ, ਸਾਫ਼ ਪਾਣੀ ਕਾ ਬਾਅਦ ਚ ਧੋ ਦਾਂਗੇ ਉੱਪਰ ਵਾਲੇ।
ਮਾੜਾ ਜਿਹਾ ਤੁਰ ਕੇ ਦੇਖ ਕੇ ਵੀ ਜਿਹੜਾ ਬਚਿਆ ਵਾ ਸਮਾਨ ਵੀ ਉਹਦਾ ਕਿੱਧਰ ਕਿਆ ਕਰਨਾ।
ਕਿੱਧਰ ਹੀਲਾ ਕਰਨਾ, ਹਾਂ। ਅੱਛਾ, ਅੱਛਾ, ਚੱਲ ਬਸ ਦੂਰ ਗੇਰ ਦਿੰਦੇ। ਇਹ ਵੀ ਠੀਕ ਆ। ਇਹ ਤਾਂ ਅੱਛੇ ਆਪਣੀ ਆਈ ਗੱਡੀ ਪੱਥਰਾਂ ਵਾਲੀ ਆ। ਅੱਛਾ, ਹੋ ਰਿਹਾ ਕੋਈ, ਹੈਂ।
ਜਿੰਨੇ ਨੂੰ ਉੱਧਰ ਅੰਬ ਸੁੱਕਦੇ ਆ ਜੀ, ਓਨੇ ਟਾਈਮ ਦੇ ਵਿੱਚ ਇੱਧਰ ਧੋ ਧੁਆਈ ਦਾ ਪ੍ਰੋਸੈਸ ਸ਼ੁਰੂ ਲੱਗੇ ਕਰਨ। ਓਹੋ।
ਬਿੰਦਰਾ, ਕਰੇਟ ਤੇਰੇ ਮੂਹਰੇ ਪਿਆ ਯਾਰ।
ਮਾਮੇ, ਜਾਨਵਰਾਂ ਨੂੰ ਪੈ ਜੂਗੇ ਇਹ। ਵੈਸੇ ਨਾ ਜ਼ਿਆਦਾਤਰ ਪਤਾ ਕਿਆ ਹੈ, ਮੁਰਗੇ ਮਰਗੇ ਜੇ ਖਾ ਲੈਂਦੇ ਇਹਨਾਂ ਨੂੰ। ਪਰ ਹੁਣ ਇੱਥੇ
ਆਹੋ, ਰਹਿ ਪਾ।
ਗੇਰ ਕੇ ਪਰੇ ਕਰੋ।
ਬਸ।
ਹਾਂ, ਮਿੱਠੀ ਦਾਲ ਆ ਹਨਾ ਹੜੀ ਯਾਰ, ਮਿੱਠੀ ਦਾਲ ਵੀ ਨੀ ਚੱਕੀ ਹੈਗੀ ਇਹਨਾਂ ਨੇ। ਊਂ ਤਾਂ ਢਕਿਆ ਪਤਾ ਇਹ।
ਹਾਂ, ਅੱਜ ਮੈਂ ਦੇਖਿਆ ਕੱਪੜਾ ਢਕਿਆ ਉਹਦਾ।
ਬਹੁਤ ਸਵਾਦ ਬਣ ਜਾਂਦੇ ਫਿਰ। ਅੱਛਾ, ਇਹਦੇ ਵਿੱਚ ਹੋ ਗਈ ਆਪਣੀ, ਅੱਛਾ, ਖਰਾਬ ਹੋ ਗਈ ਇਹ ਵੀ। ਚਲੋ ਕੋਈ ਨਹੀਂ, ਗਰਮੀ ਹੈ ਹੀ, ਇਹ ਹਿਸਾਬ ਕਰ।
ਉਹ ਪਏ ਉੱਧਰ ਉਹ ਵੀ।
ਚਲੋ, ਜਿਹੜਾ ਵੀ ਹੈਗਾ, ਹੁਣ ਇਹਨੂੰ ਪਾਣੀ ਗਰਮ ਕਰਨਾ ਪੈਣਾ ਉਰੇ ਆਪਾਂ ਨੂੰ, ਤਾਂ ਸਾਰਾ।
ਪਾਣੀ ਵਾਸਤੇ ਹੀ ਰੱਖ ਰਹੇ ਆ ਬਿੰਦਰ। ਇਹਨੂੰ ਪਾ ਹੱਥ ਸਬਜ਼ੀ ਨੂੰ, ਉਹ ਪਰੇ ਕਰਕੇ ਇਹਦੇ ਪੋਸਟ।
ਉਹ ਥੋੜਾ ਲੰਬਾ, ਹਾਂ, ਲੰਬਾ ਲੈ ਕੇ ਜਾਇਓ ਹੱਥ।
ਕਰੋ, ਪਹਿਲਾਂ ਪਾਣੀ ਪੈਣਾ ਵਾ ਥੋੜਾ ਜਿਹਾ।
ਨਹੀਂ, ਇਹਦੇ ਚ ਪਾਣੀ ਨਹੀਂ ਲੋੜ ਹੀ ਨਹੀਂ, ਨਿਕਲ ਜਾਣਾ। ਤੁਸੀਂ ਹੱਥ ਦਾ ਪਾਓ, ਬਾਲਟੀ ਕੇ ਪਾਉਣਾ ਵੀ ਹੋ ਤਾਂ ਨੇੜੇ ਜਾ ਕੇ ਉੱਥੇ ਗੇਰ ਵੀ ਲਿਓ ਦੋ ਡੱਬੇ ਤਾਂ ਵੀ ਕਿਆ।
ਆਹ ਸਬਜ਼ੀ ਗਾਲ ਦੇ ਦੇਣੀ ਅਸੀਂ ਥੋੜੀ ਥੋੜੀ। ਹਾਂ।
ਨਹੀਂ ਮਾਮੂ, ਖਰਾਬ ਹੈ ਯਾਰ, ਜੰਮ।
ਦੇ ਦੀ, ਆਹ ਤਾਂ ਖਰਾਬ ਹੋ ਗਈ।
ਉਹ ਖੱਟੀ ਹੋ ਗਈ, ਉਬਾਲਾ ਜਿਹਾ ਆ ਗਿਆ ਇਹਨਾਂ ਦੇ ਵਿੱਚ, ਚੱਕਰ ਤਾਂ ਇਹ।
ਉਹ ਠੀਕ ਆ, ਉਹ ਪਾਣੀ ਪਿਆ ਹੋਇਆ, ਫੁੱਲ ਗਈ।
ਬਿਮਾਰ ਹੋ ਗਈ
ਉਹ ਖਿਲਾ ਦੀ ਥੋੜੀ ਥੋੜੀ ਕਰਕੇ, 7-8 ਦਿਨ ਗਏ।
ਉਹ ਉੱਥੇ ਪਾਣੀ ਪਾ ਲਿਓ ਜੇ ਪਾਉਣਾ ਵੀ ਹੈ ਵਿੱਚ ਥੋੜਾ। ਬਾਲਟੀ ਲਿਆਵਾਂ? ਲੈ ਮੈਂ ਬਾਲਟੀ ਲੈ ਕੇ ਆਵਾਂ। ਹੋਰ ਕਿਆ? ਉਹ ਲੈ, ਉਹ ਪਾ ਲੈ ਜੋ ਚ।
ਪਹਿਲਾਂ ਥੋੜਾ ਪੈਣਾ।
ਉਹ ਪਹਿਲਾਂ ਪਾ ਲੈ ਇੱਕ ਬਸ, ਇੱਕ, ਇੱਕ। ਹਾਂ। ਊਂ ਕੋਲ ਲੈ ਜਾ ਫਿਰ, ਜ਼ਿਆਦਾ ਫਿਰ ਨਾਲ ਲੈ ਜਾ, ਹਨਾ?
ਇੱਕ ਬਾਲਟੀ ਉੱਥੇ ਟੇਢਾ ਕਰਕੇ ਪਾ
ਹਾਂ, ਬਸ ਠੀਕ ਹੈ, ਚੱਲ ਪਾ ਲਾ।
ਐਂ ਵੀ ਥੋੜਾ ਹਿੱਲ ਜੂ।
ਪਾ ਲਾ, ਪਾ ਲਾ, ਪਾ ਲਾ, ਪਾ ਲਾ, ਪਾ ਲਾ। ਚਲੋ, ਨਿਬੇੜੋ ਕੰਮ ਇਹ ਵੀ ਬਾਬੇ ਦਾ ਨਾਮ ਲੈ ਕੇ। ਅੰਬ ਸਾਡੇ ਸੁੱਕ ਰਹੇ ਆ ਜੀ, ਧੁੱਪ ਨਿਕਲ ਆਈ ਅੰਬਾਂ ਕਰਕੇ। ਇਹਦੇ ਬਾਅਦ ਫਿਰ ਅੰਬਾਂ ਦਾ ਪ੍ਰੋਸੈਸ ਛੇੜਾਂਗੇ। ਚਲੋ ਜੀ, ਫਿਰ ਦੇਖੋ ਜੀ, ਵਾਦੀਆਂ ਬਹੁਤ ਸੋਹਣੀਆਂ, ਨਜ਼ਾਰੇ ਆ ਰਹੇ ਆ, ਠੰਡੀ ਠੰਡੀ ਹਵਾ ਮਾੜੀ ਮਾੜੀ ਚੱਲ ਰਹੀ ਹੈ।
ਥੱਲੇ ਲਾ ਦੂੰ ਤਾਂ ਉੱਪਰ ਲਾਈ ਜਾਣਾ ਇਹਨਾਂ ਨੂੰ।
ਕਿਆ ਚੀਜ਼ ਹੈ?
ਉੱਪਰ ਥੋੜ੍ਹਾ ਅੱਗ ਬਾਲਣੀ ਹੈ, ਥੱਲੇ ਪੈਣੇ ਨੇ, ਥੱਲੇ ਪੈਣ ਦੇ ਬਸ ਇੱਥੇ।
ਹਾਂ।
ਉੱਪਰ ਲਾਈ ਜਾਣਾ।
ਹਾਂ, ਤਾਂ ਮੈਂ ਕਹਿੰਦਾ ਪਾਣੀ ਉੱਪਰ ਰੱਖ ਕੇ ਭਰ ਦਿਓ।
ਉੱਪਰ ਰੱਖ ਕੇ ਹੀ ਭਰ ਹੋਣਾ। ਆ ਚੱਕ ਪੱਥਰ ਜਿਹਾ, ਡੇਗਾ ਇੱਦਾਂ ਹੀ ਆ ਜਾਣਾ, ਪਰੇ ਨੂੰ ਕਰ ਦੇਣਾ।
ਆਹੋ, ਇਹਦੇ ਵਿੱਚ ਵੀ ਲਾ ਦੇ ਮਾੜਾ ਜਿਹਾ, ਗਰਮ ਪਾਣੀ ਪੈ ਜਾਊਗਾ ਸਾਰਿਆਂ ਦੇ ਵਿੱਚ। ਤੇਰੇ ਨੂੰ ਕਿਆ?
ਡੇਗਾ ਆ ਜਾਣਾ ਇੱਦਾਂ ਹੀ।
ਗਰਮ ਪਾਣੀ ਸਾਰਿਆਂ 'ਚ ਪੈ ਜਾਣਾ। ਕਿਆ ਰੱਖਣਾ ਉੱਪਰ? ਉਹਦੇ ਵਿੱਚ ਹੀ ਲਾ ਲੈ, ਉਹਨੂੰ ਗਰਮ ਪਾਣੀ ਕਰਕੇ ਇਹਨਾਂ ਵਿੱਚ ਪਾ ਲਾਂਗੇ ਸਾਰਿਆਂ 'ਚ। ਚੱਜ ਹੱਲਗਾ, ਫਿਰ ਇਹਨਾਂ ਦੀ ਮਾਲਸ਼ ਕਰ ਦਾਂਗੇ।
ਮਾਮੇ, ਇੰਨੀ ਸੋਹਣੀ ਤਾਂ ਅੱਗ ਬਲਦੀ ਤੀ ਯਾਰ।
ਨਾ ਬਲੀ ਨਹੀਂ, ਪਤਾ ਨਹੀਂ ਤਾਂ ਕਿਆ ਚੱਕਰ ਬਣਿਆ, ਗਿੱਲੀ ਦੀ ਕਿਆ ਕਿਆ ਤਾਂ ਬਲੀ।
ਚਾਚੇ, ਹਾਂ, ਥੋੜਾ, ਹਾਂ ਯਾਰ, ਬੋਤਲੇ ਗੇਰ ਦੇ ਵਿੱਚ।
ਥੱਲੇ ਨੂੰ ਫਸਾ ਦੇ ਬੋਤਲੇ। ਹਾਂ, ਹੀ ਚੱਕ।
ਅੱਗ ਤਾਂ ਤੁਸੀਂ ਸੋਹਣੀ ਬਲ ਗਈ ਸੀ ਪਹਿਲਾਂ। ਅੱਛਾ, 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 ਅੱਛਾ।
ਇਹ ਪਰ ਚੱਕਰ ਦੂਆ ਪੈ ਗਿਆ।
ਹੋਰ ਹੁਣ ਥੈਲਾ ਲੈਣਾ ਪੈਣਾ।
ਬਲੀ ਬਣ ਜਾਣੀ, ਹਾਂ ਮਾਮੇ, ਬਣ ਜਾਣੀ ਹੈ, ਬਣ ਜਾਣੀ, ਬਣ ਜਾਣੀ, ਬਣ ਗਈ, ਬਣ ਗਈ ਗੱਲ ਬਸ। ਇਹੀ ਚੱਕ ਕੇ ਉੱਪਰ ਰੱਖ ਦੇ ਹੁਣ ਮਾਮੇ ਨੂੰ, ਉਹਨੇ ਥੱਲੇ ਚਲੇ ਜਾਣਾ, ਨਹੀਂ ਚੱਕ ਕੇ ਉੱਪਰ ਰੱਖਣੀ ਪੈਣੀ ਹੈ।
ਥੱਲੇ ਦੀ ਬਲ ਗਈ, ਬਲ ਗਈ।
ਓਹੋ।
ਸੱਕ ਲਾ ਹੁਣ ਇਹਦੇ ਪਰ ਮਾਮੇ, ਸੱਕ ਲਾ ਤੇ ਤਾਂ ਉੱਪਰ।
ਇਹ ਗਿੱਲੇ ਆ।
ਸੁੱਕ ਜਾਣਗੇ ਫਿਰ।
ਛੀਲ ਵੀ ਲਾਊਗਾ।
ਸੁੱਕੀ ਲਾ ਫਿਰ।
ਹਾਂ, ਛੀਲ।
ਹਾਂ, ਆਹ ਵੀ ਠੀਕ ਹੈ, ਛੀਲ ਵਾਲੀ ਵੀ ਠੀਕ ਹੈ ਮਾਮਾ। ਇਹਨੂੰ ਪੈ ਲੈਣੀ ਅੱਗ। ਚਲੋ ਜੀ, ਅੱਗ ਬਾਲ ਕੇ ਮਿਲਦੇ ਹਾਂ ਦੁਬਾਰੇ ਤੁਹਾਨੂੰ, ਸਾਡਾ ਕੰਮ ਉਲਝ ਗਿਆ ਹੁਣ।
ਅੱਗ ਬਾਲ ਕੇ।
ਲਓ ਜੀ, ਬਾਲਤੀ ਅੱਗ ਅਸੀਂ ਹੁਣ ਔਖੇ ਸੌਖੇ ਹੋ ਕੇ, ਤੇ ਹੁਣ ਥੋੜ੍ਹਾ ਟਾਈਮ ਇਹ ਲਾਊਗਾ। ਨਹੀਂ ਗਿਰਦਾ, ਨਹੀਂ ਗਿਰਦਾ ਚਾਚੇ, ਤੂੰ ਦੇਖ ਕੇ ਰੱਖ ਦੇ ਕੋਈ ਰੱਖਣਾ ਹੈ। ਫੜਿਆ ਵਾ ਮਾਮੇ ਨੇ। ਛੱਡ ਦੇ ਬਸ, ਛੱਡ ਦੇ। ਚੱਲਣ ਦੇ, ਟੇਢਾ ਹੀ ਜ਼ਿਆਦਾ ਫਿਰ ਮਾਮੇ ਪਰਲੇ ਪਾਸੇ ਵੀ ਲਾਉਣਾ ਪੈਣਾ ਤੈਨੂੰ ਕੁਛ। ਬਹੁਤ ਟੇਢਾ ਹੋ ਗਿਆ ਪਰਲੇ ਪਾਸੇ ਨੂੰ ਇਹ। ਹਾਂ, ਇਹ ਚਾਹੀਦਾ। ਚਾਚੇ, ਤੈਂ ਗਲਤ ਲਾਤੀ ਇੱਧਰ ਇੱਟ ਯਾਰ। ਹਾਂ। ਹਾਂ, ਇੱਧਰ ਇੱਟ ਕੱਟ, ਕੱਟ ਤੇ ਸਹੀ ਲਾ। ਛੱਡ, ਹਾਂ, ਹਾਂ, ਇਹ ਹੁਣ ਇੱਟ ਥੱਲੇ ਲਾ ਉਹਦੀ ਜੇ ਲਾਉਣੀ ਆ। ਇੱਥੇ, ਹਾਂ, ਉਹ ਨਹੀਂ ਯਾਰ, ਇੱਥੇ ਨੂੰ ਬਾੜ ਦੇ ਚਾਚੇ, ਇੱਟ ਉਰੇ ਨੂੰ ਮਾੜੀ ਜਿਹੀ ਕਿਆਰੇ ਨੂੰ। ਗੱਲ ਨਹੀਂ ਸਮਝ ਸਕਦਾ ਇਹ। ਬਸ ਠੀਕ ਆ, ਬਸ ਗੱਲ ਖਤਮ ਆ, ਬਸ ਜ਼ਰੂਰਤ ਹੀ ਨਹੀਂ।
ਇੱਧਰ ਨੂੰ ਜ਼ਿਆਦਾ ਲੱਗਦਾ ਅਜੇ।
ਨਹੀਂ, ਨਹੀਂ, ਠੀਕ ਹੈ।
ਮੈਨੂੰ ਲੱਗਦਾ ਆ।
ਚੱਲ ਕੋਈ ਨਹੀਂ, ਥੋੜਾ ਬਹੁਤਾ ਤਾਂ ਹੁਣ ਆਪਾਂ ਕਿਹੜੇ ਪਰਫੈਕਟ, ਆਪਾਂ ਪਾਣੀ ਓ ਗਰਮ ਕਰਨਾ ਕਹਿਣ ਦਾ ਭਾਵ ਆ।
ਥੋੜਾ ਜਿਹਾ ਇੱਧਰ ਕਰ
ਕਰ ਦੇ ਫਿਰ, ਖਿੱਚ ਦੇ ਫਿਰ।
ਓਕੇ ਆ, ਨਹੀਂ, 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 ਇਹਨੂੰ ਛੇੜੇ ਨਾ।
ਛੇੜਨਾ ਨਹੀਂ ਹੈਗਾ ਨਾ, ਅੱਗ ਸਹੀ ਬਲਦੀ, ਅਸੀਂ ਅੱਗ ਦੇਖਦੇ ਵੀ ਸੈਂਟਰ ਦੇ ਵਿੱਚ ਹੈ।
ਨਾ, ਗੱਲ ਤਾਂ ਅੱਗ ਦੇਖਣੀ ਹੈ।
ਹਾਂ, ਅੱਗ ਸੈਂਟਰ 'ਚ ਹੈਗੀ ਹੈ।
ਪਾਣੀ ਜ਼ਿਆਦਾ ਹੋਇਆ ਕਿਤੇ ਇੱਧਰ ਨੂੰ ਨਾ ਐਂ
ਆਹ ਤਾਂ ਹੀ ਤਾਂ ਪੱਥਰ ਲਾਇਆ ਵਿੱਚ। ਆਹ ਕਾਹਦੇ ਵਾਸਤੇ ਲਾਇਆ?
ਇੱਧਰ ਨੂੰ, ਇੱਧਰ ਨੂੰ ਹੈ ਜ਼ਿਆਦਾ ਬਾਹਰ।
ਨਹੀਂ, ਨਹੀਂ, ਨਹੀਂ। ਮੈਨੂੰ ਲੱਗਦਾ ਅੱਗ ਦੇ ਹਿਸਾਬ ਨਾਲ ਰੱਖਿਆ ਨਾ।
ਲਓ ਜੀ, ਕਹਿੰਦੇ ਵੀ ਉਹ ਨਾਰੀਅਲ ਲਿਆ ਕੇ ਰੱਖੇ ਵੇ ਤੇ ਚਾਚਾ ਕਹਿੰਦਾ ਫੜਕਾ ਦਿੰਦੇ ਆ ਹੁਣੇ ਪਾਣੀ ਵਾਲੇ। ਚਾਚਾ, ਪਾਣੀ ਹੋਊਗਾ ਵੀ ਯਾਰ, ਮੈਨੂੰ ਖੜਕਦਾ ਲੱਗਦਾ ਨਹੀਂ। ਤੈਂ ਦੇਖੇ ਤੇ ਚੈੱਕ ਕਰਕੇ?
ਪੂਰੇ ਭਰੇ ਵੇ ਆ।
ਅੱਛਾ, ਤਾਂ ਨਹੀਂ ਖੜਕਦਾ।
ਮੇਤੇ ਵੀ ਕਹਿ ਹੋ ਗਿਆ ਨਾ, ਮੈਂ ਕਿੰਨੇ ਦਾ? ਕਹਿੰਦਾ 100 ਰੁਪਏ ਦਾ। ਮੈਂ ਫਿਰ ਵਿੱਚ ਇੰਨਾ ਵੀ ਧੁੱਪ ਵੀ ਘੱਟ ਨਹੀਂ ਹੋਣਾ ਚਾਹੀਦਾ।
ਅੱਛਾ, ਫਿਰ ਉਹਨੂੰ ਹਿਲਾ ਹਿਲਾ ਕੇ ਦੇਖੇ ਹੈ।
ਬਾਕੀ ਦੇਖੋ।
ਚੱਲ ਬਾਈ, ਹੋ ਜਾ ਤਿਆਰ।
ਹੈ ਇਹਦਾ ਬੰਦ ਗੋਲ।
ਇੱਧਰ ਤੇ ਨਹੀਂ ਕਿ ਇੱਧਰ ਤੇ?
ਉਹ ਆਸਰੇ ਤੇ ਹੀ ਵੱਢ ਹੁੰਦਾ।
ਫਿਰ ਗਾਹਾਂ ਤੇ ਵੱਢ ਥੋੜਾ ਜਿਹਾ, ਉਹ ਟੇਢਾ ਰੱਖ ਕੇ।
ਐ ਟੇਢਾ ਜਿਹਾ ਲਿਆ ਬਸ ਐ।
ਚਾਚੇ ਤੂੰ ਇੱਥੇ ਨੂੰ।
ਐ ਚੱਕੀ ਦਾ ਥੋੜਾ ਥੋੜਾ ਐ।
ਐਂ ਕਰਦਾ ਲਿਖਿਆ ਤਿਰਛਾ ਤਿਰਛਾ ਐਂ ਗੋਲ ਜਿਹਾ। ਜਿਹੜਾ ਸ਼ੰਕੂ ਬਣਾਦਾ ਉਹਨੂੰ, ਹਾਂ, ਹਾਂ, ਏਦਾਂ ਸ਼ੰਕੂ।
ਘੁਮਾਈ ਜਾ ਥੋੜਾ ਥੋੜਾ।
ਹਾਂ, ਸ਼ੰਕੂ ਬਣਾ, ਸ਼ੰਕੂ। ਬਣ ਗਈ ਗੱਲ, ਚਾਚੇ ਨੂੰ ਲੱਗ ਗਿਆ ਪਤਾ। ਚਾਚੇ ਵਾ ਫਿਰ ਹੁਣ ਬਿਜ਼ਨਸ ਸ਼ੁਰੂ ਹੋ ਗਿਆ ਚਾਚੇ ਅੱਗੇ ਨੂੰ।
ਨੂੰ ਬਿਜ਼ਨਸ ਆਈ ਹੋਣਾ।
ਆਹ 20 ਕੁ ਰੁਪਏ ਦਾ ਆਉਂਦਾ, 70 ਰੁਪਏ ਦਾ ਵੇਚਦੇ ਆ, ਠੀਕ ਨਹੀਂ ਹੈਗਾ ਕੰਮ?
ਤੈਨੂੰ ਲਿਆ ਕੇ ਗੱਡੀ ਭਰ ਕੇ ਦੇ। 100 ਦਾ ਜੀ, 100 ਦਾ ਮਿਲਿਆ।
ਚੱਲ ਤੈਨੂੰ 100 ਦਾ ਮਿਲਿਆ ਹੋਣਾ, ਉਹ ਜਾਣੀ 70 70 ਵਾਲੀਆਂ ਲੱਗੀਆਂ ਵੀਆਂ ਰੇਹੜੀਆਂ।
60 ਨੂੰ ਹੀ ਮਿਲਦਾ।
ਹਾਂ, ਹਾਂ।
ਇੱਕੇ ਲੈ ਆ।
ਚੱਕ ਲੈ ਦੂਆ ਵੀ, ਮੈਂ ਕਹਿੰਦਾ ਦੇਖ।
ਨਹੀਂ।
ਕੋਈ ਫਾਇਦਾ ਨਹੀਂ, ਇੱਥੇ ਪਏ ਰਹਿ ਜਾਣਾ, ਇੱਥੇ ਕਿਸੇ ਨੇ ਨਹੀਂ ਤੇ ਚੀਰਨੇ ਆ ਕਿ ਤੈਨੂੰ ਦੱਸਾਂ ਮੈਂ।
ਨਹੀਂ, ਨਹੀਂ। ਹਾਂ। ਦੇਖ ਲੈਂਦੇ ਪਹਿਲਾਂ ਮਾੜਾ ਜਿਹਾ ਖੜਕਾ।
ਦੇਖਣਾ ਦਿਖਾਉਣਾ ਤਾਂ ਕਿਆ ਹੈ ਹੁਣ?
ਪਤਾ ਹੋ ਲੈਂਦੇ। ਉਹ ਦੱਸੂ।
ਚਾਚੇ ਫੇਰ ਤੂੰ ਗਲਤ ਚੀਰਦਾ, ਦੇਖਿਆ ਮੈਂ ਤੈਨੂੰ ਕਹੀ ਜਾਂਦਾ ਸ਼ੰਕੂ ਬਣਾ ਲਾ ਉਹਨੂੰ ਪਿੱਛੇ ਦੇ। ਹਾਂ, ਹਾਂ, ਏਦਾਂ।
ਦੇਖੀ ਹੱਥ।
ਹਾਂ, ਏਦਾਂ ਤਿਰਛਾਪਣਾ।
ਹਾਂ, ਹੱਥ ਪਰਾਂ ਜਾ ਰਿਹਾ। ਐ ਛਿੱਲੀ ਜਾ, ਐ ਘੜੀ ਜਾ।
ਬਣੀ ਗੱਲ। ਉਹਨਾਂ ਕੋਲ ਚਾਈਨਾ ਵਾਲਾ ਮਾਲ ਆ, ਚਾਈਨਾ ਵਾਲਾ ਜਿਹੜੇ ਤਿੱਖੇ ਜਿਹੇ ਹੁੰਦੇ ਨੇ, ਦਿਖਾਉਂਦੇ ਹੁੰਦੇ, ਮਸ਼ਹੂਰੀ ਜਿਹੀ ਆਉਂਦੀ ਹੁੰਦੀ ਜਿਹੜੀ। ਪਹਿਲਾਂ ਮੈਂ ਕਹਿੰਦਾ ਚਾਈਨਾ ਹੀ ਘੁੰਮੇ ਆਉਂਦੇ, ਆਇਆ ਵੇ ਤਾਂ ਨੇੜੇ ਹੈਗੀ ਆ।
ਬਿੰਦਰ, ਲਿਆ ਗੱਡੀ ਤਾਰ ਕੇ।
ਗੱਡੀ ਤਾਰ ਲੈ, ਪਹਿਲਾਂ ਚਾਈਨਾ ਹੀ ਜਾਇਆ ਹੁੰਦਾ।
ਮੈਨੂੰ ਐ ਲੱਗਦੀ ਫਿਰ ਤਾਂ ਇਹ ਵੀ ਛੁਡਵਾ ਦੇਣੇ ਫਿਰ ਸਾਤੇ। ਤੂੰ ਸਾਨੂੰ ਚਾਈਨਾ ਕਿ ਨਹੀਂ ਤੋਰ ਲੈ। ਲਿਆ ਮੈਂ ਦੂਆ। ਮੈਂ ਤਾਂ ਰੁਕ ਗਿਆ ਤਾਂ ਵੀ ਕੰਮ ਸਹੀ ਵੀ ਬਣੂ।
ਬਣ ਜਾਣਾ।
ਬਣ ਗਈ ਲਾਈਨ?
ਬਣ ਗਈ, ਬਣ ਗਈ, ਬਣ ਗਈ। ਹਾਂ, ਹੁਣ ਚਾਚੇ ਟਿਕਾਣੇ ਵੱਜਿਆ ਨਾ ਕੇ। Very good job, very good. ਪੀ ਕੇ ਹੁਣ ਨਾਰੀਅਲ ਵਾਲਾ ਪਾਣੀ, ਵਾਟਰ, ਹੈਂ, ਫਿਰ ਆਪਾਂ ਚਿੰਬੜੀਏ ਉਹਨੂੰ। ਉਹ ਆ ਜਾ ਪੁੱਤ, ਤੈਨੂੰ ਵੀ ਦਿੰਦੇ, ਗਲਾਸ ਗਲੂਸ ਲਿਆ ਚੱਕ ਕੇ, ਤੈਨੂੰ ਵੀ ਦੇ ਦਿੰਦੇ ਯਾਰ।
ਕਈਆਂ 'ਚ ਮਲਾਈ ਵੀ ਹੁੰਦੀ ਹੈ।
ਹਾਂ, ਉਹ ਕਰਨਾ ਪੈਂਦਾ ਫਿਰ ਜੁਗਾੜ ਹੋਰ ਉਹ। ਲੈ ਵੀ ਮੈਂ ਹੋਰ ਜਮਾਂ ਹੀ ਤਿੱਖਾ ਕਰ ਲਾ ਹੁਣ ਇਹਨੂੰ ਇੱਥੇ ਤੇ। ਚਾਚੇ, ਇੱਧਰ ਗਾਹਾਂ ਨਾ ਜਾ।
ਜਾ ਹੁਣ।
ਵਾਹ, ਹਾਂ, ਇੱਥੇ ਤੇ ਲਿਆ ਹੁਣ।
ਹੁਣ ਮੂਹਰੇ ਤੇ ਕੱਟ ਇਹਦਾ ਬਸ।
ਨਹੀਂ, ਨਹੀਂ, ਆਉਣ ਦੇ, ਤਿੱਖਾ ਕਰਦਾ ਜੇ, ਤਿੱਖਾ ਕਰ ਜਮਾਂ ਹੀ ਮੂਹਰੇ ਤੇ। ਹਾਂ, ਇੱਥੇ ਤੇ ਤਿੱਖਾ ਲੈ ਜਾ, ਲੈ ਜਾ ਥੱਲੇ, ਹਾਂ, ਲੈ ਜਾ, ਲੈ ਜਾ, ਲੈ ਜਾ, ਲੈ ਜਾ। ਹਾਂ।
ਹੁੰਦਾ ਹੀ ਨਹੀਂ ਹੈ।
ਹੁੰਦਾ, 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 ਹੁੰਦਾ ਗੁਰੂ, ਆ ਦੇਖ ਹੁਣ ਜਾਊਂਗਾ ਇਹ ਨੇੜੇ ਲੈ ਕੇ ਇਹਨੂੰ। ਪਾਣੀ, ਹਾਂ, ਬਚਾ ਕੇ ਮਰ ਜਾ, ਪਿਆਰ ਕਰ ਚਾਚੇ। ਆ ਗਿਆ, ਉਹ ਨਿਕਲਿਆ, ਮੈਂ ਕਹਿੰਦਾ, ਓਹੋ, ਚੱਲ ਖਿੱਚ ਦੇ ਕੰਮ ਨੂੰ। ਬਣਿਆ ਭਾਈ ਤਾਂ ਇਹ ਨਾਰੀਅਲ। ਚੱਲ, ਚੱਲ, ਘੁਮਾਈ, ਘੁਮਾਈ, ਘੁਮਾਈ। ਵੱਢ ਚਾਚੇ, ਹੋਰ ਹੌਲੀ ਹੌਲੀ ਕਰਕੇ। ਵੱਢਦੇ, ਵੱਢਦੇ, ਤਿੱਖਾ ਕਰ ਲਾ ਗਾਹਾਂ ਤੇ ਐਨ। ਹਾਂ, ਆ ਗਿਆ। ਬਚਾ ਕੇ, ਬਚਾ ਕੇ, ਬਚਾ ਕੇ, ਇੱਥੇ ਲਿਆ, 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 ਲਿਆ ਗਾਹਾਂ ਨੂੰ। ਹਾਂ, ਅੱਛਾ, ਛਿੜਕ ਲੈ, ਛਿੜਕ ਲੈ, ਛਿੜਕ ਲੈ।
ਦੇਖ ਕੇ ਨਾ ਉਹ ਜਦੀ ਬਾਏਂ ਮਾਰਦੇ ਪਏ।
ਪੱਕ ਲਿਆ ਤਾਂ ਇਹ, ਪੱਕ ਗਿਆ ਤਾਂ ਥੋੜਾ ਜਿਹਾ, ਅਗਲੀ ਸਟੇਜ ਪਰ ਚਲੇ ਗਿਆ ਇਹ। ਇਹ ਅਗਲੀ ਸਟੇਜ ਪਰ ਚਲੇ ਗਿਆ।
ਹਾਂ, ਕਰ। ਜਾਂ ਕੋਈ ਭਾਂਡਾ ਲਿਆ ਚੱਕ ਕੇ।
ਪੁੱਤ, ਗਲਾਸ ਗਲੂਸ ਕੋਈ, ਹਾਂ, ਲਾ ਦੂਆ ਵੀ ਤਿਆਰ ਕਰੀ ਬੈਠਾ ਇੱਧਰ ਇਹ।
ਆਪਣੀ
ਅੱਛਾ, ਤਿੱਖਾ ਕਰਨਾ ਚਾਚੇ ਜਮਾ ਹੀ ਮੂਹਰੇ ਤੇ ਇਹ, ਤਾਂ ਇਹਦੇ ਉੱਪਰ ਦਾ ਟੂਸਾ ਵੱਢਣਾ।
ਆਹ ਇੱਥੋਂ ਵੱਢ।
ਹਾਂ, ਇਹਨੇ ਹੌਲੀ ਹੌਲੀ ਪੁੱਠਾ ਕਰਕੇ ਮਾਰ ਲੈ, ਚਾਹੇ ਰੱਖ ਕੇ ਬਰਾਬਰ ਉਹਨੂੰ। ਹਾਂ, ਮਾਰ ਦੇ ਪੁੱਠਾ, ਸਿੱਧਾ ਹੀ ਮਾਰ, ਸਿੱਧਾ ਹੀ ਮਾਰ ਲੈ।
ਦਾਤ ਮੁੜ ਮਾਨਾ ਇਹਦੇ ਨਾਲ।
ਓਹੋ, ਫਿਰ ਹਾਂ, ਉਹ ਹੁਣ ਤਾਂ ਕੰਮ ਸਾਰਦੇ ਆ ਆਪਾਂ।
ਆਹ ਵੱਢ ਹੋ।
ਵੱਢ ਉਹਦੇ ਗਲੇ ਰੱਖ ਬਰਾਬਰ, ਜਾਂ ਤੂੰ ਉੱਚੀ ਜਗ੍ਹਾ ਨਹੀਂ ਰੱਖਦਾ ਇਹਨੂੰ।
ਪੱਕ ਗਿਆ, ਬਣ ਗਿਆ ਤਾਂ।
ਬਣ ਗਿਆ ਨਾ? ਹਾਂ, ਇਹ ਬਣਿਆ ਪਤਾ ਹੈ।
ਇੱਕ ਦੋ ਜੀ ਤੇ ਕੱਚੀ ਹੈ।
ਬਣ ਗਿਆ। ਹਾਂ ਹਾਂ, ਸ਼ਾਇਦ ਤੇਰੇ ਵਾਲਾ ਸੈੱਟ ਹੋ ਸਕਦਾ।
ਹਾਂ, ਇਹ ਤਾਂ ਕੁਛ ਵੀ ਨਹੀਂ।
ਹਾਂ, ਹੌਲੀ ਹੌਲੀ। ਹਾਂ ਹਾਂ, ਮੂੰਹ ਆ ਜਿਹੜੇ, ਇਹ ਮੂੰਹ ਆ ਜਿਹੜੇ, ਮੂੰਹ, ਇਹ ਤਿੰਨ ਮੂੰਹ ਆ ਚਾਚੇ ਇਹ, ਇਹਦੇ ਵਿੱਚ ਕੋਈ ਨਾ ਕੋਈ ਚੀਜ਼ ਪਾਉਣੀ ਪੈਣੀ ਹੈ, ਤਾਂ ਪਾਣੀ ਨਿਕਲਣਾ ਤੇਰੇ। ਜਾਂ ਕਰਦ ਕੱਢ ਲੈ, ਕਰਦ ਦੇਖ ਹੈਗੀ ਹੈ ਭਾਈ, ਕਰਦ ਗੱਲ ਮੂੰਹ ਆਏ ਨਿਕਲਣੇ ਨੇ।
ਟੁੱਟ ਗਿਆ ਇੱਧਰ ਤੋਂ ਤਾਂ।
ਓਹ।
ਗਿੱਲਾ ਹੋ ਗਿਆ।
ਓ ਹੋ ਹੋ, ਇਹਦੇ ਚ ਮੈਨੂੰ ਲੱਗਦਾ ਹੀ ਨਹੀਂ ਹੈਗਾ ਸਮਾਨ। ਖੜ ਜਾ ਚਾਚੇ, ਚਾਚੇ, ਬਾਲਟੀ ਚਾਹੀਦੀ ਆ।
ਬਣ ਗਿਆ।
ਜੱਗ ਜੁੱਗ ਲਿਆ ਚੱਕ ਕੇ, ਜੱਗ। ਜੱਗ ਲਿਆ ਚੱਕ ਕੇ।
ਤਾਂ ਭੰਨ ਕੇ ਪਰ ਨੂੰ ਕੱਢ ਦੇਣਾ ਮੈਨੂੰ ਲੱਗਦਾ।
ਨਹੀਂ ਕੱਢਦਾ ਤਾਂ ਜੱਗ ਤਾਂ ਲਿਆ ਚੱਕ ਕੇ, ਬਾਅਦ ਚ ਕੱਢੂੰਗਾ ਇਹਨੂੰ।
ਉਹ ਲਿਆ ਕਰਨ ਕੋਈ ਡੋਲਾ ਜੀ।
ਇਹਨੂੰ ਕਰ ਲੈ ਚਾਚੇ ਇਹਨੂੰ, ਇਹਨੂੰ।
ਆਹੋ, ਉਹ ਜੱਗ ਤੇ ਕੋਈ ਚਾਹੀਦਾ, ਬੜਾ ਚਾਹੀਦਾ।
ਹੁਣ ਪਤਾ ਲੱਗ ਗਿਆ ਚਾਚੇ ਨੂੰ, ਹੁਣ ਦੱਸਣ ਦੀ ਲੋੜ ਨਹੀਂ ਪੈਣੀ। ਐ ਹੁੰਦਾ ਦਿਮਾਗ ਜਿਹਨੇ ਗੱਲ ਫੜਨੀ ਹੈ।
ਇਹ ਤਾਂ ਗਰਮ ਪਏ, ਕਿੱਥੇ ਲਿਆਇਆ, ਕਿਆ ਕਰਿਆ ਬਈ?
ਗਰਮ ਨਹੀਂ, ਮੈਂ ਧੋਏ ਤੇ ਥੋੜਾ ਜਿਹਾ ਗਰਮ ਹੋ ਗਿਆ।
ਅੱਛਾ, ਗਰਮ ਪਾਣੀ 'ਚ ਧੋ ਲਿਆ।
ਮੈਂ ਨਹੀਂ, ਨਾਨੀ ਨੇ ਧੋਏ ਤੇ।
ਅੱਛਾ, ਮਾਮਾ ਕਿਹੜੇ ਚੱਕਰਾਂ 'ਚ ਪੈ ਗਿਆ ਇੱਧਰ ਹੁਣ? ਮਾਮੇ ਨੇ ਤਾਂ ਮਾਂਜ ਤਾਂ ਰੱਖ ਕੇ ਅਸੀਂ ਆ ਗਏ ਤੇ ਯਾਰ। ਚੱਲ ਕੋਈ ਗੱਲ ਨਹੀਂ, ਚੱਕ ਤਾਂ ਮਾਮੇ ਨੇ ਤਾਂ ਘੁਮਾਤਾ। ਚਾਹ ਪੀ ਕੇ ਫੜਦੇ ਕੇ ਲੱਗ ਗਿਆ, ਅਸੀਂ ਗੱਲਾਂ 'ਚ ਪੈ ਗਏ ਥੋੜ੍ਹਾ ਜਿਹਾ ਕੁ। ਚੱਲ ਕੋਈ ਨਹੀਂ, ਬਾਕੀ ਧੋਂਦੇ ਆਪਾਂ। ਹਾਂ, ਇਹ ਤਾਂ ਗੱਲ ਠੀਕ ਆ, ਬਸ ਆਹ ਹੋ ਗਿਆ ਇੱਧਰ। ਇਹ ਪਹਿਲਾਂ ਤੇ ਕੱਢ ਕੇ ਰੱਖੇ ਹੋਏ ਆ। ਉਹ ਅੰਬੀਆਂ, ਹਾਂ, ਅੰਬੀਆਂ ਮਾਮੀ ਲਾ। ਚੱਲ ਅਗਲਾ ਬਲੌਗ ਸ਼ੁਰੂ ਕਰਦੇ ਹਾਂ ਹੁਣ।
ਅੱਗ ਬਲਦੀ ਕੜਾਹੀ ਆ, ਦੇਖ ਤੇਰੇ ਮਾਮੇ ਤੇ ਮਜਾਤੀ ਇਹੀ ਕੜਾਹੀ ਚ।
ਇਹੀ ਚੜਾ ਦੇਣੀ ਆ, ਇਹੀ ਚੜਾ ਦੇਣੀ ਆ, ਸਮਝ ਗਿਆ ਮੈਂ ਤੇਰੀ ਗੱਲ।
ਅੱਗ ਵੀ ਉਰੀ ਬਲੀ ਦੀ ਆ ਨਾ।
ਬਸ ਠੀਕ ਆ, ਠੀਕ ਆ, ਠੀਕ ਆ। ਇੱਥੇ ਹੀ ਸੁਖਬੀਰ, ਇੱਥੇ ਹੀ ਬਣ ਜਾਣੇ ਆ। ਚੱਕ ਦੋ ਫੱਟੇ, ਕਰ ਦੋ ਸ਼ੁਰੂ ਕੰਮ। ਚਲੋ ਜੀ, ਹੁਣ ਮਿਲਦੇ ਹਾਂ ਆਪਾਂ ਕਿਸੇ ਅਗਲੇ ਬਲੌਗ 'ਚ। ਪ੍ਰਮਾਤਮਾ ਤੁਹਾਨੂੰ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ ਜੀ।
ਕਿਹੜੀ?